ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਮਹਾਰਾਜ ਨੇ ਬੜੀ ਕਿਰਪਾ ਮਿਹਰਾਮਤ ਬਖਸ਼ਿਸ਼ ਕੀਤੀ ਹੈ ਕਿ ਆਪਣੇ ਖਾਲਸੇ ਨੂੰ ਸਤਿਗੁਰਾਂ ਨੇ ਦਸਤਾਰ ਦਿੱਤੀ ਹੈ। ਗੁਰਬਾਣੀ ਦੇ ਵਿੱਚ ਬਚਨ ਆਉਂਦਾ, ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਦਸਤਾਰ ਕਹਿੰਦੇ ਨੇ 10 ਤਾਰ, ਜਿਹਦੇ 10 ਲੜ ਹੋਣ ਉਹਨੂੰ ਕਹਿੰਦੇ ਦਸਤਾਰ। ਇਹਦੇ ਕਈ ਨਾਮ ਨੇ, ਪੱਗ ਵੀ ਕਹਿ ਦਿੱਤਾ ਜਾਂਦਾ, ਸ਼ਮਲਾ ਵੀ ਕਹਿ ਦਿੱਤਾ ਜਾਂਦਾ, ਦਮਾਲਾ ਵੀ ਕਹਿ ਦਿੱਤਾ ਜਾਂਦਾ, ਦਸਤਾਰ ਵੀ ਕਹਿ ਦਿੱਤਾ ਜਾਂਦਾ। ਮਹਾਰਾਜ ਜੀ ਨੇ ਸਾਨੂੰ ਸਿਖਾਇਆ ਕਿ ਕੇਸਾਂ ਦੇ ਸਤਿਕਾਰ ਵਾਸਤੇ, ਕੇਸਾਂ ਨੂੰ ਢੱਕਣ ਵਾਸਤੇ, ਅਦਬ ਵਾਸਤੇ ਦਸਤਾਰ ਸਜਾਉਣੀ ਲਾਜ਼ਮੀ ਆ। ਰਹਿਤਨਾਮੇ ਦੇ ਬਚਨ ਮਿਲਦੇ ਨੇ, ਕਹਿੰਦੇ ਕੰਘਾ ਦੋਨੋਂ ਵਕਤ ਕਰ, ਪਾਗ ਚੁਨੈ ਕਰ ਬਾਂਧਈ, ਦਾਤਨ ਨੀਤ ਕਰੇ ਨਾ ਦੁੱਖ ਪਾਵੈ ਲਾਲ ਜੀ। ਕਹਿੰਦੇ ਕੇਸਾਂ ਦੇ ਵਿੱਚ ਪਹਿਲਾਂ ਕੰਘਾ ਕਰਨਾ, ਸਾਬਤ ਸੂਰਤ, ਸਿੱਧਾ ਦਾੜਾ, ਕਾਠ ਕਾ ਕੰਘਾ ਕੇਸੀ ਚਾੜਾ। ਕੇਸਾਂ ਦੇ ਵਿੱਚ ਕੰਘਾ ਕਰਨਾ ਪਹਿਲਾਂ, ਤੇ ਫੇਰ ਚੁਣ ਚੁਣ ਕੇ ਪਾਗ ਚੁਣੈ ਕਰ ਬਾਂਧਈ। ਜਿਹੜੀ ਪੱਗ ਹੈ ਨਾ ਚੁਣ ਚੁਣ ਕੇ ਬੰਨਣੀ ਆ, ਇੱਦਾਂ ਟੋਪੀ ਵਾਂਗੂ ਲਾਹਣੀ ਨਹੀਂ, ਟੋਪੀ ਵਾਂਗੂ ਪਾਣੀ ਨਹੀਂ। ਕਈ ਇੱਦਾਂ ਹੁੰਦਾ ਮਾਵੇ ਦੀਆਂ ਪੱਗਾਂ ਬੰਨ੍ਹ ਲੈਂਦੇ ਨੇ, ਜਾਂ ਜੀ ਸਮਾਂ ਘੱਟ ਮਿਲਦਾ ਤੇ ਇੱਦਾਂ ਹੀ ਪੱਗ ਰੱਖ ਲਈ, ਉਹ ਟੋਪੀ ਬਣ ਜਾਂਦੀ ਹੈ। ਤੇ ਬਚਨ ਇਹ ਵੀ ਆ ਰਹਿਤਨਾਮਿਆਂ ਦਾ, ਕਹਿੰਦੇ ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਜਿਹੜਾ ਸਿੱਖ ਟੋਪੀ ਪਾਉਂਦਾ ਨਾ, ਸੱਤ ਜਨਮ ਕੋਹੜੀ ਹੋ ਕੇ ਮਰਦਾ, ਅੰਮ੍ਰਿਤ ਛਕ ਕੇ ਜਿਹੜਾ ਟੋਪੀ ਵਾਂਗੂ ਇੱਦਾਂ। ਇਸ ਕਰਕੇ ਚੁਣ ਚੁਣ ਕੇ ਕੱਲਾ ਕੱਲਾ ਲੜ ਐਨ ਸਵਾਰ ਕੇ ਖਾਲਸੇ ਨੇ ਉਹ ਬੰਨ੍ਹਣਾ। ਤੇ ਦੋ ਵੇਲੇ ਪੱਗ ਬੰਨ੍ਹਣੀ ਆ, ਇੱਕ ਤਾਂ ਸਵੇਰ ਵੇਲੇ, ਇੱਕ ਸ਼ਾਮ ਵੇਲੇ। ਜਦੋਂ ਆਪਾਂ ਕੇਸਾਂ 'ਚ ਕੰਘਾ ਕਰਦੇ ਹਾਂ ਨਾ, ਇੱਕ ਇਲੈਕਟ੍ਰਿਕ ਚਾਰਜ ਆਪਣੇ ਆਪ ਹੋ ਜਾਂਦਾ ਕੇਸਾਂ ਦੇ ਵਿੱਚ। ਡਾਕਟਰ ਭਾਈ ਵੀਰ ਸਿੰਘ ਜੀ, ਉਹਨਾਂ ਨਾਲ ਇੱਕ ਮੋਨਾ ਜਿਹਾ ਬੰਦਾ ਉਹ ਆ ਕੇ ਬੈਠਿਆ। ਸ਼ਾਮ ਦਾ ਟਾਈਮ ਹੈ, ਪ੍ਰੋਗਰਾਮ 'ਤੇ ਜਾਣਾ ਸੀ। ਉਹ ਕਹਿੰਦਾ ਡਾਕਟਰ ਸਾਹਿਬ ਮੈਂ ਬੜਾ ਥੱਕ ਗਿਆ ਤੇ ਮੈਂ ਨਹੀਂ ਜਾ ਸਕਦਾ। ਕਹਿੰਦੇ ਥੱਕ ਗਿਆ, ਇੱਦਾਂ ਕਰ, ਲੱਕੜ ਦਾ ਕੰਘਾ ਚੱਕ ਆਪਣੇ ਕੇਸਾਂ 'ਚ ਮਾਰ। ਕਹਿੰਦੇ ਜੀ ਮੇਰੇ ਤਾਂ ਕੇਸ ਹੀ ਹੈ ਨਹੀਂ। ਕਹਿੰਦੇ ਸਿਰ ਦੇ ਉੱਤੇ ਹੈ ਜਿੰਨੇ ਕਾ ਕੰਘਾ ਮਾਰ। ਉਹਨੇ ਕੇਸਾਂ 'ਚ ਕੰਘਾ ਮਾਰਿਆ, ਤਰੋ ਤਾਜ਼ਾ ਹੋ ਗਿਆ। ਕਹਿੰਦੇ ਜੀ ਚਲੋ ਚੱਲਦੇ ਹਾਂ ਜਿੱਥੇ ਜਾਣਾ। ਸੋ ਇੱਦਾਂ ਜਦੋਂ ਕੇਸਾਂ 'ਚ ਕੰਘਾ ਕਰਦੇ ਆ, ਉਸ ਵੇਲੇ ਇਲੈਕਟ੍ਰਿਕ ਚਾਰਜ ਤਰੋ ਤਾਜ਼ਾ ਹੋ ਜਾਂਦਾ ਮਨੁੱਖ। ਤੇ ਜਦੋਂ ਦਸਤਾਰ ਸਜਾਉਂਦੇ ਆ ਨਾ, ਇੱਕ ਤਾਜ ਹੈ ਸਾਡੇ ਸਿਰ ਦਾ, ਇਹ ਸ਼ਾਨ ਹੈ ਸਾਡੇ ਸਿਰ ਦੀ। ਟੋਪੀਆਂ ਜਿੰਨੀਆਂ ਮਰਜ਼ੀ ਹੋਣ, ਪਰ ਦਸਤਾਰ ਵਾਲਾ ਸਿੱਖ ਉਹ ਦੂਰੋਂ ਦੀ ਦਿਖਾਈ ਦਿੰਦਾ। ਦਸਤਾਰ ਦਾ ਹਮੇਸ਼ਾ ਅਦਬ ਰੱਖਣਾ, ਕਛਹਿਰੇ ਦੇ ਨਾਲ ਦਸਤਾਰ ਲੱਗਣੀ ਨਹੀਂ ਚਾਹੀਦੀ। ਤੇ ਜਿਹੜੀ ਦਸਤਾਰ ਹੈ ਉਹ ਹਮੇਸ਼ਾ ਉੱਚੇ ਥਾਂ ਦੇ ਉੱਤੇ ਜਾਂ ਸੁੱਚਮਤਾ ਦੇ ਨਾਲ ਰੱਖਣੀ ਚਾਹੀਦੀ ਹੈ। ਚੁਣ ਚੁਣ ਕੇ ਉਤਾਰਨੀ ਹੈ ਤੇ ਦੋਹਰੀ ਦਸਤਾਰ ਸਜਾਉਣੀ ਆ। ਆਪਾਂ ਪੱਗਾਂ ਦੇ ਥੱਲੇ 50 ਬੰਨ੍ਹਦੇ ਹਾਂ। 50 ਤੋਂ ਕੀ ਭਾਵ ਹੈ? ਅੱਧਾ, ਉਹਨੂੰ 50 ਕਹਿੰਦੇ ਆ ਨਾ, ਅੱਧਾ ਹੋਵੇ ਜਿਹੜਾ 50।
50। ਇਹ ਅੰਗਰੇਜ਼ਾਂ ਨੇ ਕਾਢ ਕੱਢੀ ਸੀ ਵੀ ਅੱਧੀ ਦਸਤਾਰ ਥੱਲੇ ਅੱਧੀ ਉੱਪਰ, ਇੱਦਾਂ ਦੋਹਰੀ ਦਸਤਾਰ ਖਾਲਸੇ ਨੇ ਸਜਾਣੀ। ਜਿਹੜੇ ਨਿਹੰਗ ਸਿੰਘ ਨੇ ਉਹ ਬੜੀਆਂ ਉੱਚੀਆਂ ਉੱਚੀਆਂ ਦਸਤਾਰਾਂ ਸਜਾਇਆ ਕਰਦੇ। ਛੇਵੇਂ ਪਾਤਸ਼ਾਹ ਮਹਾਰਾਜ ਦਮਾਲਾ ਸਜਾਉਂਦੇ ਨੇ। ਪਹਿਲਾਂ ਸੇਲੀ ਟੋਪੀ ਦੀ ਮਰਿਆਦਾ ਸੀ, ਪਰ ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਸਮਾਂ ਆਇਆ, ਉਸ ਵੇਲੇ ਉਹਨਾਂ ਨੇ ਦਸਤਾਰ ਸਜਾਈ, ਉੱਪਰ ਜੀਗਾ ਲਗਾਈ, ਕਲਗੀ ਲਾਈ, ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕੀਤੀਆਂ। ਇੱਦਾਂ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਦਸਤਾਰ। ਕਲਗੀਧਰ ਮਹਾਰਾਜ ਜੀ ਨੇ ਤਾਂ ਮੋਹਰ ਹੀ ਲਾ ਦਿੱਤੀ ਨਾ ਕਿ ਹਰੇਕ ਸਿੱਖ ਨੂੰ ਦਸਤਾਰ ਸਜਾਣੀ ਲਾਜ਼ਮੀ ਹੈ, ਤਾਂ ਕਿ ਕੇਸਾਂ ਦਾ ਸਤਿਕਾਰ ਉਹ ਉਸੇ ਪ੍ਰਕਾਰ ਕੀਤਾ ਜਾ ਸਕੇ। ਟੋਪੀ ਵਾਂਗੂ ਲਾਹਣੀ ਨਹੀਂ, ਟੋਪੀ ਵਾਂਗੂ ਪਾਣੀ ਨਹੀਂ। ਇੱਦਾਂ ਇਹ ਕੁਝ ਕੁ ਨੁਕਤੇ ਨੇ। ਨਿਹੰਗ ਸਿੰਘ ਜਦੋਂ ਆਪਣਾ ਦਮਾਲਾ ਸਜਾਉਂਦੇ ਨੇ ਨਾ, ਉਦੋਂ ਸ਼ਲੋਕ ਪੜ੍ਹਦੇ ਬਕਾਇਦਾ ਦਸਤਾਰ ਬੰਨ੍ਹਣ ਦਾ। ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ, ਨਾਨਕ ਸੋ ਅਰਾਧੀਐ ਅੰਤ ਨ ਪਾਰਾਵਾਰ। ਗੁਰੂ ਜੀ ਨੇ ਫਤਿਹ ਸਿੰਘ ਕੋ ਬੁਲਾਇਆ, ਚਲੇਗੋ ਤੋਰ ਐਸਾ ਪੰਥ ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ, ਮੁਕਟ ਪਰ ਚੱਕਰ, ਆਇਆ ਹਜਬ ਉਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੈ ਸੀਸ ਹਮਾਰਾ ਹੈ। ਇਹ ਜਿਹੜੇ ਸੀਸ ਦੇ ਉੱਤੇ ਪੱਗ ਬੰਨ੍ਹੀ ਹੋਈ ਹੈ ਨਾ, ਇਹ ਪੱਗ ਫਿਰ ਥਾਂ ਥਾਂ ਤੇ ਝੁਕੇ ਨਾ। ਜਿਹਨੇ ਸਿਰ ਤੇ ਪੱਗ ਬੰਨ੍ਹ ਲਈ, ਜਿਹੜੀ ਭੈਣ ਨੇ ਸਿਰ ਦੇ ਉੱਤੇ ਚੁੰਨੀ ਲੈ ਲਈ, ਤੇ ਉਹ ਸਿਰ ਫਿਰ ਪੀਰਾਂ ਦੇ ਮੜੀਆਂ ਦੇ ਅੱਗੇ ਨਾ ਝੁਕੇ, ਕਿਉਂਕਿ ਉਹ ਸਿਰ ਫਿਰ ਸਾਡਾ ਨਹੀਂ, ਉਹ ਕਲਗੀਧਰ ਮਹਾਰਾਜ ਜੀ ਦਾ ਬਣ ਜਾਂਦਾ। ਇਸ ਕਰਕੇ ਦਸਤਾਰ ਦਾ ਇੰਨਾ ਅਦਬ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।